ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਆਪਣੀਆਂ ਮਾਤਾ, ਛੋਟੇ ਬੱਚੇ, ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਵੀ ਬੰਦੀ ਛੋੜ ਦਿਵਸ ਦੀ ਸਾਰਿਆਂ ਨੂੰ ਮੁਬਾਰਕਾਂ। ਪਹਿਲਾਂ ਤਾਂ ਇਸੇ ਬਾਰੇ ਆਪਾਂ ਗੱਲ ਕਰਨੀ ਆ ਵੀ ਦੇਖੋ, ਦੀਵਾਲੀ ਦੀਆਂ ਵੀ ਮੁਬਾਰਕਾਂ ਨੇ ਹਿੰਦੂ ਭਾਈ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ। ਪਰ ਆਪਾਂ ਨੂੰ ਸਾਰੇ ਸਿੱਖਾਂ ਨੂੰ, ਸਿੱਖਾਂ ਦੇ ਵਿੱਚੋਂ ਕਿਸੇ ਨੂੰ ਵੀ ਇਹ ਚੀਜ਼ ਦੀ ਕੋਈ ਗਿਲਾ ਜਾਂ ਗੁੱਸਾ ਨਹੀਂ ਹੈਗਾ। ਅਗਲੇ ਦਾ ਤਿਉਹਾਰ ਆ, ਮਨਾਓ, ਵਧੀਆ ਗੱਲ ਆ ਭਾਈ। ਪਰ ਉਹਨਾਂ ਨੂੰ ਬੜਾ ਗੁੱਸਾ ਵਾ, ਬੜਾ ਗਿਲਾ ਵਾ। ਕਹਿੰਦੇ ਆਖੇ ਜੀ ਬੰਦੀ ਛੋੜ ਕੀ ਹੁੰਦਾ? ਬੰਦੀ ਛੋੜ ਤਾਂ ਸਾਨੂੰ ਕਹਿੰਦੇ ਪਤਾ ਹੀ ਨਹੀਂ ਸੀ। ਕਈਆਂ ਨੇ ਤਾਂ ਐਂ ਕਿਹਾ ਸਾਨੂੰ ਪਹਿਲੀ ਵਾਰੀ ਸੁਣਨ ਨੂੰ ਮਿਲਿਆ। ਵੀ ਤੁਹਾਨੂੰ ਪਹਿਲੀ ਵਾਰੀ ਸੁਣਿਆ ਹੋਣਾ, ਤੁਹਾਡੀ ਗਲਤੀ ਹੈ, ਤੁਸੀਂ ਇਤਿਹਾਸ ਸੁਣਿਆ ਨਹੀਂ ਕਦੇ। ਸਭ ਕੁਛ ਪਤਾ, ਗੱਲ ਇਹ ਆ ਵੀ ਹਜਮ ਨਹੀਂ ਹੋ ਰਹੀ ਗੱਲ ਉਹਨਾਂ ਦੇ। ਉਹਨਾਂ ਨੂੰ ਐਂ ਆ ਵੀ ਇਹ ਕਿੱਦਾਂ ਹੋ ਗਿਆ। ਸਿੱਖਾਂ ਨੂੰ ਤਾਂ ਅਸੀਂ ਜੁਦਾ ਕਰਨ ਨੂੰ ਫਿਰਦੇ ਹਾਂ, ਅਲੱਗ ਜੁਦਾ ਕਰਨ ਵਾਲੀ ਗੱਲ ਹੀ ਨਹੀਂ ਕਰਨ ਦਿੰਦੇ। ਸਿੱਖਾਂ ਨੂੰ ਤਾਂ ਅਸੀਂ ਕਰਿਆ ਹੀ ਸਾਡੇ ਨਾਲ ਹੋਇਆ ਵਾ ਵੀ ਹਾਂ ਭਾਈ ਹਿੰਦੂ ਸਿੱਖ ਇੱਕ ਹੀ ਨੇ, ਸਿੱਖਾਂ ਦਾ ਕੋਈ ਤਿਉਹਾਰ ਅਲੱਗ ਹੈ ਹੀ ਨਹੀਂ। ਪਰ ਬੰਦੀ ਛੋੜ ਦਿਵਸ ਜਦੋਂ ਹੁਣ ਬਾਹਰਲੇ ਲੋਕ, ਮੰਤਰੀ, ਬਾਹਰਲੇ ਡਿਪਲੋਮੈਟ, ਬਾਹਰਲੇ ਜਿਹੜੇ ਬੜੇ ਬੜੇ ਮੰਤਰੀ ਨੇ, ਜਿਵੇਂ ਟਰੰਪ ਵਰਗੇ ਕੈਨੇਡਾ ਦੇ ਮੰਤਰੀ ਨੇ ਜਿਹੜੇ ਪ੍ਰਧਾਨ ਮੰਤਰੀ, ਉਹ ਜਦੋਂ ਐਡੇ ਐਡੇ ਲੋਕ ਹੁਣ ਕਹਿਣ ਵੀ ਬੰਦੀ ਛੋੜ ਦੀਆਂ ਮੁਬਾਰਕਾਂ ਤੁਹਾਨੂੰ ਪਹਿਲੇ ਨੰਬਰ 'ਤੇ, ਇੰਡੀਆ ਦੇ ਲੋਕਾਂ ਨੂੰ ਬਾਅਦ 'ਚੋਂ ਕਹਿਣ ਦਿਓ ਵੀ ਦੀਵਾਲੀ ਦੀਆਂ ਮੁਬਾਰਕਾਂ ਤੁਹਾਨੂੰ, ਫਿਰ ਉਹ ਚੀਜ਼ ਇਹਨਾਂ ਤੋਂ ਹਜਮ ਨਹੀਂ ਹੋ ਰਹੀ ਵੀ ਇਹ ਕਿਵੇਂ ਹੋ ਗਿਆ। ਹੁਣ ਉਹਨਾਂ ਨੂੰ ਐਂ ਤਾਂ ਕਹਿ ਨਹੀਂ ਸਕਦੇ ਵੀ ਇਹ ਖਾਲਿਸਤਾਨੀ ਨੇ, ਕਿਉਂਕਿ ਇੱਧਰ ਇੰਡੀਆ 'ਚ ਤਾਂ ਇਹ ਇਹੀ ਕਹਿੰਦੇ ਨੇ ਨਾ ਹਰੇਕ ਨੂੰ ਵੀ ਇਹ ਖਾਲਿਸਤਾਨੀ ਨੇ ਜੀ, ਇਹ ਦੇਸ਼ ਨੂੰ ਤੋੜਨਾ ਚਾਹੁੰਦੇ ਆ, ਫਲਾਨਾ ਕਰਨਾ ਚਾਹੁੰਦੇ ਆ, ਧਮਕਾ ਕਰਨਾ ਚਾਹੁੰਦੇ ਆ। ਕਦੇ ਕਿਸਾਨਾਂ ਨੂੰ ਵੀ ਇਹ ਖਾਲਿਸਤਾਨੀ ਬਣਾਉਂਦੇ ਆ, ਕਦੇ ਕ੍ਰਿਕਟ ਖੇਡਦਾ ਜਿਹੜਾ ਕ੍ਰਿਕਟ ਦੀ ਟੀਮ 'ਚ, ਇੰਡੀਅਨ ਟੀਮ ਦੇ ਵਿੱਚ ਆ ਜਿਹੜਾ ਸਰਦਾਰ ਮੁੰਡਾ, ਉਹਨੂੰ ਕਹਿ ਦਿੰਦੇ ਇਹ ਖਾਲਿਸਤਾਨੀ ਆ, ਜੇ ਉਹ ਤੋਂ ਕੈਚ ਛੁੱਟ ਜਾਵੇ। ਜਾਣੀ ਜੀ ਹਰ ਚੀਜ਼ ਦੇ ਵਿੱਚ ਜਦੋਂ ਬੰਦਾ ਆਪਣੇ ਅਸਲੀ ਰੂਪ ਦੇ ਵਿੱਚ ਆਉਂਦਾ ਜਾਂ ਆਪਣੇ ਅਸਲੀ ਹੱਕ ਹਕੂਕ ਦੇ ਵਿੱਚ ਆ ਕੇ ਗੱਲ ਕਰਦਾ, ਉਦੋਂ ਉਹ ਬੰਦਾ ਇਹਨਾਂ ਤੋਂ ਹਜਮ ਨਹੀਂ ਹੁੰਦਾ। ਇਹ ਚਾਹੁੰਦੇ ਨੇ ਵੀ ਬਸ ਇਹੀ ਕਹਿਣ ਵੀ ਹਾਂ ਵੀ ਜੈ ਭਾਰਤ, ਜੈ ਭਾਰਤ, ਜੈ ਰਾਮ, ਜੈ ਰਾਮ, ਇੱਦੋਂ ਤੀਜੀ ਗੱਲ ਨਾ ਹੋਵੇ। ਪਰ ਸੱਚ ਨੂੰ ਕਹਿੰਦੇ ਨਹੀਂ ਹੁੰਦੇ ਵੀ ਕੋਈ ਰੋਕ ਨਹੀਂ ਸਕਦਾ ਸਾਹਮਣੇ ਆਉਣ ਤੋਂ, ਸਾਹਮਣੇ ਤਾਂ ਆਉਣਾ ਹੀ ਹੁੰਦਾ ਉਹਨੇ। ਹੁਣ ਇਹ ਜਿਹੜੀ ਗੱਲਾਂ ਨੇ ਵੀ ਅੱਜ ਉਹਨਾਂ ਨੇ ਅੱਗੇ ਕਿਤੇ ਇਕੱਲੀ ਦੀਵਾਲੀ ਹੁੰਦੀ ਸੀ, ਦੀਵਾਲੀ ਦੀ ਕੋਈ ਬੰਦੀ ਛੋੜ ਦੀ ਮੁਬਾਰਕਬਾਦ ਦਿੰਦਾ ਨਹੀਂ ਸੀ ਹੁੰਦਾ, ਕਿਉਂਕਿ ਇਹਨਾਂ ਨੇ ਇੱਕ ਗਲਾਵਾ ਇਹੋ ਜਿਹਾ ਪਾਇਆ ਹੋਇਆ ਸੀ ਵੀ ਜਾਂ ਕਹਿ ਲਓ ਵੀ ਆਪ ਸਾਡੇ ਸਿੱਖਾਂ 'ਚ ਕਮੀ ਰਹਿ ਗਈ ਵੀ ਅਸੀਂ ਲੋਕਾਂ ਨੂੰ ਦੱਸ ਨਹੀਂ ਸਕੇ ਵੀ ਸਾਡੇ ਭਾਈ ਸਾਡਾ ਤਿਉਹਾਰ ਇੱਦਾਂ ਵਾ, 52 ਰਾਜੇ। ਹਜੇ ਤਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਭਾਈ ਉਸ ਦਿਨ 52 ਰਾਜੇ ਸੀਗੇ ਜਿਹੜੇ ਇਹ ਕਹਿ ਦਿੰਦੇ ਨੇ ਪਹਾੜੀ 52 ਰਾਜੇ ਜੋ ਉਹ ਰਿਹਾ ਕਰਾਏ ਸੀ। ਪਹਾੜੀ 52 ਰਾਜੇ ਨਹੀਂ, ਹਿੰਦੂ 52 ਰਾਜੇ ਰਿਹਾ ਕਰਵਾਏ ਸੀ ਉਸ ਦਿਨ ਗੁਰੂ ਸਾਹਿਬ ਨੇ। ਇਹ ਕਿਹਾ ਸੀ ਨਾਲੇ ਉਹਨੂੰ ਜਹਾਂਗੀਰ ਨੂੰ ਵੀ ਮੈਂ ਤਾਂ ਰਿਹਾ ਹੋਊਂਗਾ ਜੇ ਮੇਰੇ ਨਾਲ 52 ਹਿੰਦੂ ਰਾਜੇ ਰਿਹਾ ਹੋਣਗੇ। ਇਸ ਕਰਕੇ ਬੰਦੀ ਛੋੜ ਦਿਵਸ ਨੂੰ ਬੰਦੀ ਛੋੜ ਦਿਵਸ ਕਿਹਾ ਜਾਂਦਾ। ਜਦੋਂ ਗੁਰੂ ਸਾਹਿਬ ਉਹਨਾਂ ਦੇ ਛੁਡਵਾ ਕੇ ਲਿਆਏ, ਘਰ ਆਏ, ਉਦੋਂ ਸੰਗਤਾਂ ਨੇ ਉਹਨਾਂ ਨੂੰ ਉਹਨਾਂ ਦੀ ਆਉਣ ਦੇ ਵਿੱਚ ਸਿੱਖਾਂ ਨੇ ਦੀਪਮਾਲਾ ਕੀਤੀ। ਪਰ ਇਹ ਪਹਿਲਾਂ ਅਲੱਗ ਸੀ ਦਿਨ, ਪਹਿਲਾਂ ਨਹੀਂ ਸੀ ਇੱਦਾਂ। ਇਹ ਹੋਇਆ ਜਦੋਂ ਰਲ ਕੱਢ ਹੋਈ ਹੈ, ਜਦੋਂ ਕਿ 47 ਦਾ ਦੌਰ ਆਇਆ, ਤੁਹਾਨੂੰ ਪਤਾ ਫਿਰ ਸਿੱਖਾਂ ਦੇ ਜਿਹੜੇ ਮੇਨ ਮੇਨ ਬੰਦੇ ਸੀ, ਕੁਛ ਮਰ ਮੁੱਕ ਗਏ, ਕੁਛ ਮਾਰ ਦਿੱਤੇ ਗਏ ਜਾਣ ਬੁੱਝ ਕੇ, ਜਾਂ ਜਿਨ੍ਹਾਂ ਨੂੰ ਕੁਛ ਪਤਾ ਹੀ ਨਹੀਂ ਸੀਗਾ, ਲੋਕਾਂ ਨੂੰ ਜ਼ਿਆਦਾ ਨੌਲੇਜ ਨਹੀਂ ਸੀ ਕੁਛ। ਉਹਦੇ ਚੱਕਰ ਦੇ ਵਿੱਚ ਇਹਨਾਂ ਨੇ ਸਾਰੇ ਇੱਕ ਹੀ ਕੰਮ ਕਰਤਾ। ਜਿਵੇਂ ਦਲਿਤਾਂ ਨੂੰ ਕਹਿੰਦੇ ਨੇ ਵੀ ਉਹ ਤਾਂ ਭਾਈ ਸਾਰੇ ਹਿੰਦੂ ਹੀ ਨੇ, ਜਦੋਂ ਕਿ ਇਹੋ ਜਿਹੀ ਕੋਈ ਗੱਲ ਨਹੀਂ। ਜਿਹੜੇ ਬੁੱਧ ਨੇ ਉਹ ਕਹਿੰਦੇ ਨੇ ਵੀ ਸਾਡਾ ਤਾਂ ਕੋਈ ਲੱਕ ਦਿੱਕਾ ਨਹੀਂ। ਪਰ ਨਹੀਂ, ਇਹਨਾਂ ਨੇ ਉਹਨਾਂ ਨੂੰ ਵੀ ਸਾਡੇ 'ਚ ਹੀ, ਆਪਣੇ 'ਚ ਹੀ ਮਿਲਾ ਲਿਆ। ਉਹ ਕਹਿੰਦੇ ਬੁੱਧ ਵੀ ਸਾਡੇ ਹੀ, ਜੈਨੀ ਵੀ ਸਾਡੇ ਹੀ, ਸਿੱਖ ਵੀ ਸਾਡੇ ਹੀ, ਪਤਾ ਨਹੀਂ ਬਸ ਆਹ ਜੀ ਹੋਰ ਹੈ ਹੀ ਨਹੀਂ ਨਾ, ਮਤਲਬ ਗੱਲ ਇਹ ਆ। ਪਰ ਜੇ ਸਾਡੇ ਬਣਾਏ ਆ, ਫਿਰ ਉਹਨਾਂ ਨੂੰ ਬਣਾ ਕੇ ਵੀ ਰੱਖੋ ਜਾਂ ਤਾਂ ਆਪਣੇ। ਜਦੋਂ ਹੁਣ ਆਪਾਂ ਇੱਕ ਘਰ ਦੇ ਵਿੱਚ ਇੱਕ ਬੰਦੇ ਨੂੰ ਵਧੀਆ ਤਰੀਕੇ ਨਾਲ ਸਹੂਲਤਾਂ ਦੇਈਏ ਅਤੇ ਦੂਜੇ ਬੰਦੇ ਨੂੰ ਉਸ ਜਿਹੀਆਂ ਸਹੂਲਤਾਂ ਦੇਈਏ ਨਾ, ਤਾਂ ਫਿਰ ਉਹ ਤਾਂ ਕਹੂਗਾ ਹੀ ਨਾ ਵੀ ਆਹ ਕੀ ਚੱਕਰ ਆ ਬਈ, ਊਂ ਤਾਂ ਤੁਸੀਂ ਕਹਿੰਦੇ ਹੋ ਸਾਡੇ ਆ, ਅਸੀਂ ਇਕੱਠੇ ਹਾਂ, ਇੱਕ ਹੀ ਗੱਲ ਆ ਵਾ। ਤਾਂ ਰਾਹ ਤੁਸੀਂ ਹੁਣ ਕਰ ਕੀ ਰਹੇ ਹੋ? ਪਾਣੀ ਦੀਆਂ, ਜਿਵੇਂ ਪਾਣੀ ਦੇ ਮਾਮਲੇ 'ਚ ਦੇਖ ਲਓ, ਪੰਜਾਬ ਨੂੰ ਨਹੀਂ ਦਿੱਤਾ ਜਾ ਰਿਹਾ। ਬਿਜਲੀ ਪੰਜਾਬ ਦੀ ਜੋ ਬਣਦੀ ਆ ਨਹੀਂ ਮਿਲਦੀ। ਬਿਜਲੀ ਪੰਜਾਬ ਨੂੰ ਜਾਣ ਬੁੱਝ ਕੇ ਕੋਲੇ ਦੀ ਬਿਜਲੀ ਬਣਾਉਣ ਲਈ ਮਜਬੂਰ ਕੀਤਾ ਹੋਇਆ ਵਾ। ਪਰ ਇਹ ਗੱਲਾਂ ਦੱਸੇ ਕੌਣ ਲੋਕਾਂ ਨੂੰ, ਆਮ ਲੋਕਾਂ ਨੂੰ? ਗੱਲ ਬਸ ਇਹੀ ਆ ਵੀ ਜਿਹੜਾ ਇਹੋ ਜਿਹੀਆਂ ਗੱਲਾਂ ਆਮ ਬੰਦਿਆਂ ਨੂੰ, ਆਮ ਲੋਕਾਂ ਨੂੰ ਜਾਗਰੂਕ ਕਰਦਾ ਵੀ ਭਾਈ ਸਾਡਾ ਪੰਜਾਬ ਤਾਂ ਲੁੱਟਿਆ ਗਿਆ, ਜਿਹੜਾ ਪਾਣੀ ਸੋਨੇ ਵਰਗਾ ਪਾਣੀ ਅਸੀਂ ਫਰੀ ਦੇ ਵਿੱਚ ਖੇਤਾਂ ਦੇ ਵਿੱਚ ਰੋੜੀ ਜਾ ਰਹੇ ਹਾਂ, ਜਾਂ ਫੈਕਟਰੀਆਂ ਇਹੋ ਜਿਹੀਆਂ ਲੱਗੀਆਂ ਹੋਈਆਂ ਨੇ ਜਿਹੜੀਆਂ ਧਰਤੀ ਦੇ ਵਿੱਚ ਬੋਰ ਕਰ ਕਰਕੇ ਗੰਦਾ ਪਾਣੀ ਉਹ ਛੱਡੀ ਜਾਂਦੇ ਆ, ਜ਼ਹਿਰੀਲਾ ਪਾਣੀ ਇੱਕ ਤਰ੍ਹਾਂ ਦਾ।
ਪਵਿੱਤਰ ਜਿਹੜਾ ਕਿ ਅੰਮ੍ਰਿਤ ਵਰਗਾ ਪਾਣੀ ਉਹਦੇ ਵਿੱਚ ਮਿਲਾਈ ਜਾ ਰਹੀਆਂ ਨੇ। ਇਹ ਚੀਜ਼ਾਂ ਜਦੋਂ ਕੋਈ ਬੰਦਾ ਸਾਹਮਣੇ ਲੈ ਕੇ ਆਉਂਦਾ, ਉਹ ਬੰਦੇ ਨੂੰ ਨਹੀਂ ਇਹ ਛੱਡਦੇ, ਜਾਂ ਉਹ ਬੰਦੇ ਨੂੰ ਇਹ ਕਹਿ ਦੇਣਗੇ ਦੇਸ਼ ਵਿਰੋਧੀ ਆ, ਇਹ ਫਲਾਨਾ ਵਾ, ਇਹ ਢਿਮਕਾਣਾ ਵਾ, ਇਹ ਉੱਧਰਲਾ ਜੀ, ਇਹ ਜਾਂ ਤਾਂ ਕਹਿਣਗੇ ਇਹ ਕਾਂਗਰਸੀ ਆ। ਜੇ ਸੱਤਾ 'ਚ ਜਿਹੜੀ ਮਤਲਬ ਸਰਕਾਰ ਹੋਊਗੀ, ਜੇ ਤਾਂ BJP ਹੋਊ ਤਾਂ ਉਹ ਕਹੂਗੀ ਇਹ ਕਾਂਗਰਸੀ ਨੇ, ਜੇ ਕਾਂਗਰਸ ਹੋਊਗੀ ਸੱਤਾ ਦੇ ਵਿੱਚ ਤਾਂ ਉਹ ਕਹਿਣਗੇ ਜੀ BJP ਵਾਲੇ ਨੇ। ਪਹਿਲੀ ਗੱਲ ਤਾਂ ਉਹਨਾਂ ਨੇ ਇੱਥੋਂ ਹੀ ਖਾਰਜ ਕਰ ਦਿੰਦੇ ਨੇ। ਉਸ ਤੋਂ ਬਾਅਦ ਜੇ ਬੰਦਾ ਉਹ ਚੀਜ਼ ਨੂੰ ਲੈਵਲ ਨੂੰ ਪਾਰ ਕਰ ਜਾਂਦਾ ਵਾ, ਫਿਰ ਇਹ ਬੰਦੇ ਦਾ ਕਰੈਕਟਰ ਹੀ ਖਤਮ ਕਰ ਦਿੰਦੇ, ਬੰਦੇ ਨੂੰ ਹੀ ਖਤਮ ਕਰ ਦਿੰਦੇ ਨੇ। ਕਿੱਥੋਂ ਤੱਕ ਕਿਵੇਂ ਸੱਚ ਦਿਖਾਇਆ ਜਾ ਸਕਦਾ? ਇਹ ਤਾਂ ਇਹੀ ਆ ਵੀ ਆਪਾਂ ਆਪਣੇ ਬੱਚਿਆਂ ਨੂੰ, ਆਪਾਂ ਆਪਣੇ ਆਸ ਪਾਸ ਦੋਸਤ ਮਿੱਤਰ ਯਾਰਾਂ ਦੋਸਤਾਂ ਨਾਲ ਗੱਲਬਾਤ ਕਰੀਏ ਵੀ ਹਾਂ ਵੀ ਅਸੀਂ ਕੌਣ ਆ, ਅਸੀਂ ਕੀ ਸੀ, ਅਸੀਂ ਕਦੋਂ ਤੋਂ ਇਹ ਚੀਜ਼ਾਂ ਮਿਲਾਈਆਂ। ਕੀ ਕਦੇ ਬਾਬੇ ਨਾਨਕ ਨੇ ਦੀਵਾਲੀ ਮਨਾਈ ਸੀ? ਨਹੀਂ। ਕੀ ਕਦੇ ਬਾਬੇ ਨਾਨਕ ਨੇ ਲੱਛਮੀ ਪੂਜਾ ਨੂੰ ਕਿਹਾ ਸੀ ਵੀ ਹਾਂ ਕਰਨੀ ਚਾਹੀਦੀ ਹੈ? ਨਹੀਂ। ਇਹ ਗੱਲਾਂ ਉਹ ਨੇ ਜਿਹੜੀਆਂ ਹਰ ਇੱਕ ਸਿੱਖ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਪਰ ਅਫਸੋਸ ਦੀ ਗੱਲ ਆ ਵੀ ਨਹੀਂ ਪਤਾ। ਇਹ ਗੱਲਾਂ ਹਰੇਕ ਨੂੰ ਨਹੀਂ ਪਤਾ। ਹਜੇ ਵੀ ਲੋਕ ਸਿੱਖਾਂ ਦੇ ਘਰ 'ਚ ਲੈਣ ਕਹਿਣਗੇ ਦੀਵਾਲੀ ਨੂੰ ਵੀ ਚਲੋ ਜੀ ਲੱਛਮੀ ਦੀ ਮਾਤਾ ਦੀ ਫੋਟੋ ਲੈ ਲਓ। ਕੌਣ ਆ ਲੱਛਮੀ, ਕਿੱਥੋਂ ਆਈ ਆ ਬਈ? ਕੋਈ ਇਤਿਹਾਸ ਹੀ ਨਹੀਂ ਹੈਗਾ ਇਹ ਚੀਜ਼ ਦਾ। ਬਸ ਉੱਦਾਂ ਹੀ ਬਸ ਬਣਾ ਲਿਆ ਇੱਕ ਲੋਕਾਂ ਨੇ, ਬਾਹਮਣਾਂ ਨੇ ਹਰ ਚੀਜ਼ ਦੇ ਵਿੱਚ ਟੋਟਕਾ ਕਹਾਣੀਆਂ ਛੱਡ ਗੜ ਗੜ ਗੱਪਾਂ ਗਪੌੜਾਂ ਛੱਡ ਛੱਡ ਕੇ, ਚਲੋ ਜੀ ਗੱਲਾਂ ਬਣਾ ਬਣੂ ਕੇ ਕਿਸੇ ਤਰੀਕੇ ਜਾਣੀ ਇੱਦਾਂ ਇਸ ਤਰ੍ਹਾਂ ਤਰੀਕੇ ਨਾਲ ਉਹਨਾਂ ਨੇ ਗਲਵੇ ਦੇ ਵਿੱਚ ਲੈ ਲਿਆ ਹਰ ਚੀਜ਼ ਨੂੰ, ਅਤੇ ਤਾਂ ਜੋ ਜਿਹੜਾ ਸੱਚ ਆ ਉਹ ਸੱਚ ਨਾ ਪਤਾ ਲੱਗੇ ਲੋਕਾਂ ਨੂੰ, ਇੱਕ ਝੂਠ ਦੇ ਜ਼ਰੀਏ। ਜਿਵੇਂ ਸਾਰੀਆਂ ਪ੍ਰਜਾਤੀਆਂ ਨੂੰ ਸਿੱਖਾਂ ਹਿੰਦੂਆਂ ਜਿਹੜੀਆਂ ਜੋ ਵੀ ਇੰਡੀਆ ਦੇ ਲੋਕ ਸੀ ਉਹਨਾਂ ਨੂੰ ਸਾਰਿਆਂ ਨੂੰ ਕਹਿ ਕੇ ਇਹ ਤਾਂ ਜੀ ਹਿੰਦੂ ਨੇ, ਹੁਣ ਸਨਾਤਨੀ ਹੋ ਗਏ। ਸਾਜ਼ਿਸ਼ਾਂ ਤਾਂ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ ਨੇ, ਪਲੈਨਿੰਗਾਂ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ, ਉਜਾਗਰ ਹੁਣ ਹੋ ਰਹੇ ਨੇ। ਅਗਲੇ 2014 ਦੇ ਵਿੱਚ ਕਹਿੰਦੇ ਨੇ ਅਸੀਂ ਆਜ਼ਾਦ ਹੋਏ ਹਾਂ ਅੱਜ। ਕਿਉਂ ਕਹਿੰਦੇ ਨੇ ਇਹ ਗੱਲਾਂ? ਇਹ ਗੱਲਾਂ ਦੀ ਘੋਖ ਪੜਤਾਲ ਕਰਨੀ ਚਾਹੀਦੀ ਹੈ ਸਾਡੇ ਨੌਜਵਾਨ ਪੀੜ੍ਹੀ ਨੂੰ, ਤਾਂ ਜੋ ਸਾਨੂੰ ਪਤਾ ਉਹ ਸਮਾਜ ਨੂੰ ਦੱਸ ਸਕਣ ਚੱਲ ਕੀ ਰਿਹਾ, ਸੱਚ ਕੀ ਆ। ਸੱਚ ਲੈ ਕੇ ਆਉਣਾ ਸਾਹਮਣੇ ਬਹੁਤ ਮੁਸ਼ਕਲ ਆ। ਜਿਹੜੇ ਅੱਜ ਆਪਣੇ ਦੇਸ਼ ਦੇ ਹਾਲਾਤ ਨੇ, ਸੱਚ ਨੂੰ ਸਾਹਮਣੇ ਲੈ ਕੇ ਆਉਣ ਵਾਲਾ ਬੰਦਾ ਹੀ ਝੂਠਾ ਹੋ ਜਾਂਦਾ ਵਾ, ਉਹਦਾ ਕਿਰਦਾਰ ਹੀ ਝੂਠਾ ਹੋ ਜਾਂਦਾ ਵਾ। ਬਾਕੀ ਚਲੋ ਇੰਨੀਆਂ ਕੁ ਬੇਨਤੀਆਂ ਸੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਨਹੀਂ ਵਧੀਆ ਲੱਗੀ ਤਾਂ ਵੀ ਦੱਸਿਓ ਜੀ ਕੀ ਕਮੀ ਆ, ਕਿੱਥੇ ਕਮੀ ਆ। ਬਾਕੀ ਤੁਹਾਡੇ ਮੋਟੀਵੇਸ਼ਨ ਆ, ਤੁਹਾਡੇ ਭੈਣਾਂ ਭਾਈਆਂ ਦਾ ਹੀ ਸਾਥ ਚਾਹੀਦਾ, ਇਕੱਲਾ ਕੋਈ ਬੜਾ ਨਹੀਂ ਹੋਇਆ ਅੱਜ ਤੱਕ। ਧੰਨਵਾਦ ਜੀ।